ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਸ਼ੁਰੂਆਤ ਕਰਦੇ ਹਾਂ ਅੱਜ ਦੇ ਨਵੇਂ vlog ਦੀ। ਟਾਈਮ ਹੋ ਗਿਆ ਆ ਜੀ 3:45 ਤੇ ਹੁਣ ਸਵੇਰ ਦਾ ਮੀਂਹ ਪੈਂਦਾ ਸੀਗਾ ਤੇ ਹੁਣ ਧੁੱਪ ਨਿਕਲ ਆਈ ਆ 4 ਵਜੇ ਤੇ ਮਿੰਨੀ ਮਿੰਨੀ ਜਿਹੀ ਆ ਧੁੱਪ। ਤੇ ਅੱਜ ਕੱਪੜੇ ਹੈ ਨਹੀਂ ਸੀ, ਤੰਨੂ ਦੇ ਸੀ ਬਸ ਇੱਕ ਪੈਂਟ ਤੇ ਟੀ-ਸ਼ਰਟ, ਫਿਰ ਨਹੀਂ ਧੋਤੇ ਤੇ ਹੁਣ ਸਵੇਰ ਨੂੰ ਕੱਪੜੇ ਧੋਵਾਂਗੇ। ਤਾਂ ਬਾਕੀ ਸਵੇਰ ਦਾ ਮੀਂਹ ਪੈਂਦਾ ਸੀਗਾ, ਅੰਦਰ ਹੀ ਸੀ, ਤਾਂ ਹੁਣ ਨਹਾ ਨੂਹ ਕੇ ਹਟੇ ਆ। ਸਮਰ ਦੇ ਪਾਪਾ ਤਾਂ ਇੱਦੇ ਹਜੇ ਲੰਮੇ ਪਏ ਆ, ਨੇਸਤੀ ਪਾਈ ਆ ਇਹਨੀ, ਠੀਕ ਨਹੀਂ ਹੋਏ ਹੈਗੇ। ਤੇ ਸਮਰ ਗਿਆ ਆ ਬਾਹਰ ਖੇਡਣ, ਉਹ ਵੀ ਸੌਂ ਗਿਆ ਸੀਗਾ ਘੰਟਾ 2 ਘੰਟੇ, 2-2.5 ਘੰਟੇ ਸੁੱਤਾ ਰਿਹਾ। ਉਹਦੇ ਉਹਨੂੰ ਖਿੱਚ ਕੇ ਲਿਆਂਦਾ ਹੁਣ ਮੰਮੀ ਨੇ। ਆਉਂਦਾ ਨਹੀਂ ਸੀਗਾ, ਨਿਆਣੇ ਦੇ ਮਗਰ ਮਗਰ ਫਿਰੀ ਜਾਂਦਾ। ਸਟਾਈਲ ਦੀ ਮਾਰਦਾ, ਸਟਾਈਲ ਸਟਾਈਲ ਮਾਰਦਾ। ਨੇ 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 ਆ ਜਾਓ, ਆ ਜਾ। ਹਾਂਜੀ ਜੀ, ਇੱਧਰ ਚਾਹ ਧਰ ਦਿੱਤੀ ਹੈ। ਇੱਧਰ ਭਾਂਡੇ ਦੁਪਹਿਰ ਦੇ ਰੋਟੀ ਵਾਲੇ ਕਿੰਨੇ ਹੋਏ ਸੀਗੇ ਤੇ ਮੈਂ ਕਿਹਾ ਉਹ ਵੀ ਧੋ ਦੇਵਾਂ, ਫਿਰ ਚਾਹ ਵਾਲੇ ਕੱਪ ਕੁੱਪ ਜੇ ਰਹਿ ਜਾਣੇ, ਉਹ ਬਾਅਦ ਚ ਧੋ ਲਾਂਗੇ। ਭਾਂਡੇ ਧੋ ਲਈਏ। ਹਜੇ ਅੱਜ ਦਾਲ ਸਬਜ਼ੀ ਦਾ ਕੁਛ ਪਤਾ ਨਹੀਂ ਕੀ ਬਣਨਾ ਆ। ਉੱਦਾਂ ਤਾਂ ਚਾਰ ਪੰਜ ਕੁ ਸ਼ਿਮਲਾ ਮਿਰਚਾਂ ਪਈਆਂ ਆ। ਆ ਸ਼ੁਰੂ ਕੀਤਾ ਨਹੀਂ ਹੈ ਨਾ? ਹੈ ਸ਼ੁਰੂ ਕੀਤਾ ਨਹੀਂ ਹੈ ਨਾ?
ਕੀਤਾ ਆ। ਮੈਨੂੰ ਤਾਂ ਉਹ ਹਾਸਾ ਆਉਂਦਾ, ਮੈਂ ਸਵੇਰ ਦਾ ਬਣਾਇਆ ਨਹੀਂ, ਹੁਣ ਇਕੱਠਾ ਇੱਕੋ ਵਾਰੀ।
ਹਾਂ, ਕਈ ਬਸ ਉਹਦੀਆਂ ਭਾਂਡੇ ਧੋਂਦੇ ਧੋਂਦੇ ਸਾਰੀਆਂ ਗੱਲਾਂ ਇੱਥੇ ਪੂਰੀਆਂ ਕਰਕੇ ਉਹਨੇ vlog 8-9 ਮਿੰਟ ਦਾ ਪਾ ਦਿੰਦੇ। ਤੁਸੀਂ ਐਵੇਂ ਹੀ, ਹਾਂ। ਧੁੱਪ ਦੇ ਕਿੱਦਾਂ ਨਿਕਲ ਆਈ ਬਾਹਰ, ਤਿੱਖੀ ਜਾਈ ਮੀਂਹ ਵਾਲੀ ਧੁੱਪ ਆ।
ਮਿੱਠਾ ਘੱਟ ਪਾਉਣਾ ਸੀ।
ਸਵੇਰ ਦਾ ਮੀਂਹ ਪੈਂਦਾ, ਹੁਣ ਮੈਨੂੰ ਲੱਗਦਾ ਇਹ ਮੈਂ ਹੋਰ ਨਹੀਂ ਕੁਛ ਪਾਇਆ ਚਾਹ ਚ।
ਹੋਰ ਕੀ, ਜ਼ਹਿਰ ਪਾਉਣੀ ਸੀ?
ਨਹੀਂ, ਜਿੱਦਾਂ ਅਦਰਕ ਉਦਰਕ ਨਹੀਂ ਪਾਇਆ।
ਪਾ ਦੇ ਫਿਰ। ਆਹ ਬਣਾਉਣੀ ਆ, ਇਹ ਚਾਰ ਕੁ ਹੀ ਆ।
ਫੇਰ ਆਲੂ ਪਾ ਲੈਣੇ ਜ਼ਿਆਦਾ।
ਕੰਮ ਨਹੀਂ ਕਰਨਾ।
ਨਹੀਂ, ਹੁਣ ਦਾ ਸਾਰ ਲਾਂਗੇ, ਸਵੇਰ ਨੂੰ ਥੋੜਾ ਜਿਹਾ ਸਾਗ ਪਿਆ, ਉਹ ਤੜਕ ਲਾਵਾਂਗੇ। ਇੰਨਾ ਅਦਰਕ ਅਸੀਂ ਨਹੀਂ ਪਾਉਣਾ ਯਾਰ, ਮੇਰੇ ਗਲੇ ਨੂੰ ਲੱਗਦਾ ਅਦਰਕ, ਮੈਂ ਨਹੀਂ ਇੰਨਾ ਪਾਉਣਾ ਚਾਹ ਚ। ਹਾਂ, ਕੱਲ ਵੀ ਗਲੇ ਜਿਹੇ ਨੂੰ ਲੱਗਦਾ ਸੀ ਜਾ ਕੇ ਚਾਹ।
ਨਾਲੇ ਹੁਣ ਤਾਂ ਚਾਹ ਰਿੱਝ ਵੀ ਚੱਲੀ ਆ।
ਇਹਨੂੰ ਉਹ ਕਰਨਾ ਯਾਰ।
ਏਦਾਂ ਕੱਟ ਕੇ ਪਾ ਦੋ ਕਰ ਦੇਣਾ।
ਆਊ ਆਊ ਸਵਾਦ, ਨਹੀਂ ਆਊ ਨਾ ਸਹੀ, ਚੱਲ ਆਪਣੀ ਰੀਝ ਪੂਰੀ ਹੋ ਜੂ।
ਹਾਂਜੀ, ਟਾਈਮ ਹੋ ਗਿਆ, 5 ਵੱਜ ਗਏ ਆ। ਚਾਹ ਚੂਹ ਪੀ ਲਈ ਸੀਗੀ ਤੇ ਅੱਜ ਨਾ ਥੋੜੀਆਂ ਜਿਹੀਆਂ ਸ਼ਿਮਲਾ ਮਿਰਚਾਂ ਪਈਆਂ ਆ, ਉਹ ਬਣਾ ਲਾਂਗੇ, ਚਾਰ ਪੰਜ ਕੁ ਆ, ਤੇ ਨਾਲ ਉਹ ਬਣਾਉਣੀ ਆ ਉਹ ਠੂਠੀ। ਮੰਮੀ ਲੈਣ ਗਏ ਆ ਦੁਕਾਨ ਤੋਂ ਤੇ ਮੰਮੀ ਕਹਿੰਦੀ ਨਾਲੇ ਥੋੜੀ ਜਿਹੀ ਠੂਠੀ ਦੀ ਤਰੀ ਜਿਹੀ ਬਣਾ ਲਓ, ਵੀ ਸਾਰੇ ਬਿਮਾਰ ਜਿਹੇ ਹੈਗੇ ਆ, ਵੀ ਉਹ ਖਾ ਲੂੰਗੇ, ਬਾਈ ਬੂਏ ਜਿਹੀ ਚੱਕ ਹੋ ਜੂਗੀ ਉਹਨਾਂ।
ਠੀਕ।
ਪਿਆਜ਼ ਬਹੁਤ ਕੌੜੇ ਆ, ਬਹੁਤ ਜ਼ਿਆਦਾ ਕੌੜੇ ਆ।
ਹੂੰ।
ਬਾਲਣ ਬੂਲਣ ਹੈਗਾ? ਬਾਲਣ ਬੂਲਣ, ਬਾਲਣ ਨਹੀਂ ਹੈਗਾ। ਹੈਗੀਆਂ ਆ ਪਾਥੀਆਂ, ਮੁੱਕਣੀਆਂ ਨਹੀਂ ਆ, ਇੱਕ ਅੱਧੀ। ਹਾਂਜੀ, ਲਓ ਜੀ, ਇੱਧਰ ਆਪਣੀ ਸ਼ਿਮਲਾ ਮਿਰਚ ਤੇ ਆਲੂਆਂ ਦੀ ਸਬਜ਼ੀ ਬਣਦੀ ਪਈ ਆ ਤੇ ਇੱਧਰ ਬਣਦੀ ਪਈ ਆ ਠੂਠੀ ਦੀ। ਮੈਂ ਤੜਕਾ ਲਾ ਕੇ ਠੂਠੀ ਵਿੱਚ ਪਾ ਦਿੱਤੀ ਆ ਤੇ ਇੱਧਰ ਉਹ ਥੱਲੇ ਜੇ ਲੱਗੀ ਜਾਂਦੀ ਆ ਤੇ ਪਾਣੀ ਪਾ ਲਈਏ ਥੋੜਾ ਜਿਹਾ, ਚੰਗੀ ਤਰ੍ਹਾਂ ਭੁੰਨ ਲਈਏ ਪਹਿਲਾਂ, ਫੇਰ ਆਪਾਂ ਪਾਣੀ ਥੋੜਾ ਜਿਹਾ ਹੋਰ ਪਾਉਂਦੇ ਆ ਜ਼ਿਆਦਾ। ਤੇ ਸਾਡੇ ਨਾ ਆਹ ਟੁੱਟਿਆ ਆ, ਆਹ ਦੇਖੋ, ਇਹਦੇ ਤੇ ਭਾਂਡਾ ਚੱਜਦਾ ਨਹੀਂ ਆ, ਨਵੀਂ ਲੈਣੀ ਪੈਣੀ ਆ। ਅੱਜ ਮੈਂ ਇੱਦਾਂ ਬਣਾਉਣ ਲੱਗੀ ਹਾਂ ਕਿ ਨਾਲ ਫਰਾਈ ਵੀ ਹੋ ਜਾਊਗੀ ਤੇ ਥੋੜ੍ਹੀ ਜਿਹੀ ਅਜੇ ਕੱਚੀ ਆ, ਫਿਰ ਆਪਾਂ ਲੂਣ ਮਿਰਚ ਪਾ ਲਾਂਗੇ ਤੇ ਵੀ ਜਿਹੜਾ ਐਨ ਹਲਦੀ ਹੁਲਦੀ ਉਹ ਹੋ ਜਾਵੇ, ਕੱਚੀ ਜਿਹੀ ਨਾ ਰਹਿ ਜਾਵੇ ਹਲਦੀ, ਤੇ ਆਹ ਥੋੜ੍ਹੇ ਜਿਹੇ ਉਹ ਹੋ ਜਾਵੇ ਤੇ ਲੂਣ ਪਾ ਦਿੰਦੇ ਆ। ਤੇ ਰੋਟੀ ਆਪਾਂ ਬਾਹਰ ਚੁੱਲ੍ਹੇ 'ਤੇ ਬਣਾਉਣੀ ਆ। ਅਮਰ ਖੇਲਦਾ ਪਿਆ ਆ ਬਾਹਰ।
ਉਹ ਤੈਨੂੰ ਕਹਿੰਦਾ ਕੁਛ, ਬੈਟ ਬਾਲ ਖੇਡਣ ਨੂੰ ਕਹਿੰਦਾ ਉਹ। ਬਾਲ ਕਿੱਥੇ ਆ? ਉਹਨੂੰ ਬਾਲ ਫੜਾ, ਬਾਲ ਕਰਾਉਂਦਾ ਉਹ। ਸਭ ਨੂੰ ਬਾਲ ਕਰਾ ਚਾਚੇ ਨੂੰ। ਜਾ ਬਾਲ ਤਾਂ ਲੈ ਲੈ ਚਾਚੇ ਕੋਲੋਂ। ਜਾ ਚਾਚੇ ਨੂੰ ਬਾਲ ਕਰਾ। ਆ ਦੇ ਬਈ, ਆ ਦੇ, ਚੱਕ ਇਹਨੂੰ। ਕਰਾ, ਕਰਾ, ਇੱਥੋਂ ਹੀ ਕਰਾ। ਜ਼ੋਰ ਨਾਲ ਕਰਾ, ਜ਼ੋਰ ਨਾਲ, ਜ਼ੋਰ ਨਾਲ ਕਰਾ, ਜ਼ੋਰ ਨਾਲ। ਜ਼ੋਰ ਨਾਲ ਕਰਾਈ ਦੀ ਹੁੰਦੀ, ਇੱਦਾਂ, ਇੱਦਾਂ, ਇੱਦਾਂ ਸਮਰ, ਇੱਦਾਂ, ਇੱਦਾਂ ਕਰਾ, ਇੱਦਾਂ, ਇੱਦਾਂ ਕਰਾ।
ਚਲੋ।
ਜ਼ੋਰ ਨਾਲ, ਜ਼ੋਰ ਨਾਲ, ਇੱਦਾਂ।
ਉਹ ਤੇ ਗਈ।
ਆਊਟ ਕਰ ਦੇ ਚਾਚੇ ਨੂੰ।
ਚਲੋ।
ਜ਼ੋਰ ਨਾਲ ਕਰਾ ਕੇ, ਜ਼ੋਰ ਨਾਲ। ਹਾਂ, ਇੱਦਾਂ, ਇੱਦਾਂ ਮਾਰ ਜ਼ੋਰ ਨਾਲ।
ਇੱਦਾਂ ਥੋੜ੍ਹੀ ਕਰੀਦੀ, ਇੱਦਾਂ। ਤੇਜ਼ ਕਰਨੀ, ਤੇਜ਼, ਤੇਜ਼।
ਇੱਦਾਂ, ਇੱਦਾਂ, ਇੱਦਾਂ। ਆਊਟ ਹੋ ਗਿਆ। ਹੁਣ ਤੂੰ ਕਹਿ, ਚਾਚਾ ਮੈਂ ਖੇਡਣਾ, ਬੈਟ ਲੈ ਲੈ ਚਾਚੇ ਕੋਲੋਂ।
ਬਸ, ਬਸ, ਬਸ। ਇੱਧਰ ਆ।
ਉੱਥੇ ਹੀ ਖੇਡਣਾ ਉਹਨੇ।
ਚੱਲ, ਆ ਜਾ।
ਚੱਲ, ਆਹ ਦੇ, ਚਾਚਾ ਬਾਲ ਕਰਾਉਣ ਲੱਗਾ।
ਇੱਦਾਂ ਇਹ ਇੱਦਾਂ ਫੜ ਫੜ ਇਹਨੂੰ। ਚੱਲ ਤੂੰ ਵਾਕ ਕਰ, ਵਾਕ ਕਰਾ। ਅੱਗੇ ਆ ਤੋ ਤੋ। ਹਾਂ, ਨਹੀਂ ਬਸ ਚੱਲ।
ਆ ਲੈ ਫੜ ਬਾਲ, ਕਰਾ ਕਰਾ ਦੇ ਚਾਚੇ ਨੂੰ। ਜ਼ੋਰ ਨਾਲ ਕਰਾਈ, ਜ਼ੋਰ ਨਾਲ। ਏਦਾਂ ਏਦਾਂ ਸਮਰ, ਏਦਾਂ ਏਦਾਂ। ਹਾਂ,
ਹਰੇ ਹਰਿਆਂ ਦੇ
ਆ ਦੇ ਚੌਕਾ ਚੌਕਾ ਲੱਗ ਗਿਆ। ਆ ਕੀ ਕਰਦਾ ਹੈ?
ਪੈਰ ਮਾਰ ਦੇ, ਪੈਰ।
ਡੇਪਣਾ ਉਹਨੇ ਡੇਪਣਾ। ਸਵੇਰੇ ਵੀ ਤੂੰ ਦਿਖੀ ਆ। ਚੱਲ ਬੋਕਾ ਬੋਕਲਾ ਬੋਕੜਾ।
ਚੁੰਨੀਆਂ ਮਸੀਂ ਲੱਭੀਆਂ, ਚੁੰਨੀਆਂ ਨਹੀਂ ਲੱਭ ਰਹੀਆਂ ਸੀਗੀਆਂ। ਪਿੰਡ ਨਾ ਡੈਥ ਹੋ ਗਈ ਆ ਕਿਸੇ ਦੀ, ਤਾਂ ਉਹ ਮਕਾਣੇ ਜਾਣਾ ਕੱਲ ਨੂੰ ਮੰਮੀ ਹੁਣੀ, ਤੇ ਆਹ ਚੁੰਨੀਆਂ ਨਹੀਂ ਲੱਭਦੀਆਂ ਸੀਗੀਆਂ। ਪੇਟੀ ਥੱਲੇ ਜਾ ਕੇ ਪਈਆਂ ਸੀ, ਮਸੀਂ ਲੱਭੀਆਂ ਸਾਰੇ ਕੱਪੜੇ
ਉਹਨੂੰ ਤਾਂ
ਦੇਖ ਲਏ ਫਰੋਲਾ ਫਰਾਲੀ ਕਰਕੇ।
ਫੁੱਲ ਜਿਹਾ ਲੱਗੇ ਆ ਰੰਗ ਬਰੰਗੇ ਜਿਹੇ।
ਹੈਂ, ਆਹੋ ਏਦਾਂ ਹੁੰਦੀਆਂ ਵਾ ਕਿਨਾਰੀਆਂ ਜਿਹੀਆਂ ਬਣੀਆਂ।
ਬਸ ਬਸ ਚੱਲ।
ਤੇ ਆਹ ਸ਼ਾਲ ਦੇਖੋ ਕਿੰਨਾ ਸੋਹਣਾ।
ਉਹ ਟੇਪ ਹੈਗੀ ਓਏ। ਉਹ
ਕਿਹੜੀ ਟੇਪ?
ਟੇਪ ਲਾਉਣ ਵਾਲੀ ਹੋਊਗੀ।
ਕਿੱਥੇ ਲਾਉਣੀ? ਲੱਡੂ ਨੂੰ?
ਕੋਲ
ਉਹ ਚਿੱਟੀ ਜੀ ਲਾ ਲਾ,
ਨਹੀਂ ਲਾਉਣੀ। ਚਿੱਟੀ ਕਿੱਥੇ ਆ? ਆਹੋ ਲਾ ਲਾ, ਉਹਦੇ ਮਾਸਕਨ ਟੇਪ ਪਈ ਹੋਣੀ ਉੱਥੇ ਵੀ।
ਉਹ ਜਿਹੜੀ ਆ।
ਇਹ
ਉਹ ਚ ਬੈਗ 'ਚ ਹੀ ਪਈ ਹੋਣੀ ਮਾਸਕਿੰਗ ਟੇਪ ਜੀ।
ਆ ਪੁੱਤ ਦੇ ਲੱਗਦੀ ਨੀ।
ਆ ਸਮਾਨ ਦੇਖ ਲੈ, ਤੈਨੂੰ ਮੈਂ ਉਦਣ ਵੀ ਕਿਹਾ, ਉਦੀ ਸੱਟ ਕੇ ਦੌੜ ਜਾਣਾ ਤੂੰ।
ਹਾਂ,
ਮਾਸਕਿੰਗ ਟੇਪ ਯਾਰ, ਤੈਨੂੰ ਮਾਸਕਿੰਗ ਟੇਪ ਦਾ ਨਹੀਂ ਪਤਾ? ਕਿੱਡੀ ਵੱਡਾ ਰੋਲ ਜਿਹਾ ਉਹਦੇ ਪਿਆ ਬਾਹਰ, ਭੈਣ ਇੰਨੀ ਵਰਤੀ ਇਹ।
ਉਹ ਇਹ ਥੋੜੀ ਆ, ਉਹ ਹੋਰ ਹੁੰਦੀ ਹੈ।
ਉਹ ਇਹੋ ਹੀ ਹੁੰਦੀ ਆ।
ਜਾ ਗਾ।
ਤੈਨੂੰ ਉਹ ਇਹੋ ਵੀ ਨਹੀਂ ਹਜੇ ਤੱਕ ਪਤਾ। ਕਾਗਜ਼ ਵਾਲੀ ਹੁੰਦੀ ਹੈ ਵੀ ਕਾਗਜ਼ ਵਾਲੀ ਆ।
ਹਾਂ,
ਉਹ ਚੌੜੀ ਹੁੰਦੀ ਹੈ, ਬਰੀਕ ਆ, ਕਈ ਤਰ੍ਹਾਂ ਚ ਆਉਂਦੀ ਹੁੰਦੀ ਆ ਉਹ।
ਤੂੰ ਮੇਰੀ ਕਾਹਦੇ ਵੀਡੀਓ ਬਣਾਉਂਦਾ? ਮੈਨੂੰ ਨਾ ਪਾਇਆ ਪੂਆ ਕਰ।
ਤੈਨੂੰ ਕਾਹਦੇ ਨਹੀਂ ਪਾਉਣਾ ਦੱਸ, ਹੋਰ ਕਿਹਨੂੰ ਪਾਉਣਾ?
ਉੱਪਰ ਚੜ।
ਆਦੇ ਆਪਣੇ ਚਾਚੇ ਦਾ ਪਿੱਛਾ ਨਹੀਂ ਛੱਡਦਾ। ਹੁਣ ਅਸੀਂ ਇਹਨੂੰ ਕਹਿੰਦੇ ਇੱਧਰ ਆਇਆ, ਨੈਪੀ ਲਵਾ ਕੇ ਥੱਲੇ ਉਤਰਿਆ ਫਟਫਟ, ਫੇਰ ਉੱਧਰ ਨੂੰ ਭੱਜ ਗਿਆ। ਸ਼ਾਮ ਦਾ ਉਹਦੇ ਕੋਲ ਹੀ ਆ। ਹੁਣ ਇਹਦੇ ਪਾਪਾ ਕਹਿੰਦੇ ਵੀ ਬੈੱਡ ਤੇ ਚੜ੍ਹ ਜਾ, ਹੁਣ ਹਨੇਰਾ ਹੋ ਗਿਆ, ਬਸ ਕਰ, ਟਾਈਮ 7:45 ਹੋ ਗਏ।
ਚੱਲ ਉੱਪਰ ਚੜ। ਚਾਚੇ ਕੋਲ ਜਾਣਾ ਲੈ, ਚੱਲ ਜਾ।
ਤਾਂ ਹੁਣ ਉਹ ਉਤਰਦਾ ਨਹੀਂ ਥੱਲੇ। ਕਹਿੰਦੇ ਜੇ ਉੱਧਰ ਜਾਣਾ ਚੱਲ ਜਾ, ਮੈਂ ਕੁੰਡਾ ਲਾਣਾ ਨਹੀਂ, ਮੈਂ ਨੀ ਤੈਨੂੰ ਬਾੜਨਾ।
ਲੈ ਚੱਲ ਜਾ।
ਹੁਣ ਜਾਂਦਾ ਨਹੀਂ ਉਹਦੇ। ਤੇ ਕੱਪੜੇ ਤੈਹਾਂ ਲੱਗੇ ਪਏ ਆ, ਇਹ ਵਿੱਚ ਰੱਖਣੇ ਆ।
ਆ ਜਾ,
ਆ ਜਾ ਫੇਰ ਬੈੱਡ ਤੇ ਆ ਜਾ, ਬੈੱਡ ਤੇ ਆ ਜਾ,
ਆ ਜਾ ਮੇਰੀ ਬੁਗੜੀ, ਹੁਣ ਬਚ ਕਰ। ਇਹ ਨਹੀਂ, ਤੂੰ ਇਕੱਲੇ ਆ। ਹਾਂ, ਬਹੁਤ ਇਹ ਰਹਿਣ ਦੇ ਫਿਰ, ਮੈਂ ਚੱਲਾਂ ਬੈਠ ਤੇ। ਇਹਨੂੰ ਥੋੜੀ ਚੱਕਣਾ ਮੈਂ, ਸਾਈਕਲ ਹੀ ਨਹੀਂ ਚੱਕਣੀ, ਸਾਈਕਲ ਹੀ ਛੱਡ ਕੇ ਆ।
ਆ ਜਾ, ਉੱਤਰ ਕੇ ਆ, ਉੱਤਰ ਕੇ ਬੂਟ ਲਾ ਕੇ ਆ ਜਾ।
ਰਹਿਣ ਦੇ ਫਿਰ।
ਨਹੀਂ ਆਉਣਾ, ਚੱਲ ਬਾਹਰ ਫੇਰ ਕਮਰੇ ਚੋਂ, ਚੱਲ ਬਾਹਰ, ਚਲੋ ਜਾਓ ਬਾਹਰ, ਬਾਹਰ ਜਾਓ। ਵਾਹਿਗੁਰੂ ਕਹਿ, ਵਾਹਿਗੁਰੂ। ਇਹ ਉਹ ਕਿੱਥੇ ਗਿਆ ਸ਼ਮਲ, ਕਿੱਥੇ ਗਿਆ, ਕਿੱਥੇ ਗਿਆ ਸ਼ਮਲ? ਚਾ ਦੇਖ ਕਿੱਦਾਂ ਸਿਰ ਜਿਹਾ ਬੰਨ ਕੱਢ ਚਾ। ਸਮਰ ਕਿੱਥੇ ਗਿਆ, ਕਿੱਥੇ ਗਿਆ ਚਾ? ਨੇ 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 ਅੱਖਾਂ ਦੇ ਕਿੱਦਾਂ ਕਰਦਾ ਟਿੰਡੂ ਜਿਹਾ। ਆ ਜਾ ਮੇਰਾ ਪੁੱਤ, ਆ ਜਾ ਇੱਥੇ, ਆ ਜਾ ਬੈੱਡ ਤੇ ਆ ਜਾਓ, ਆ ਜਾਓ। ਨੋ ਨੋ ਨੋ, ਵਾਹਿਗੁਰੂ ਕਹਿ ਦੇ। ਵਾਹਿਗੁਰੂ ਕਿੱਥੇ ਆ? ਆ ਹੋਈ ਇਹ ਹਾਂ ਚਲਾਕ ਦੇ ਕਿੰਨਾ ਥੱਲੇ ਗੋਡੇ ਲਾ ਕੇ ਕਹਿੰਦਾ ਮੰਮਾ ਜੀ ਮੈਂ ਡਿੱਗ ਗਿਆ। ਬੂਟ ਲਾ ਦੋ ਫੇਰ ਚੜਨਾ ਉੱਤੇ, ਬੂਟ ਪਾ ਕੇ ਨਹੀਂ ਉੱਤੇ ਚੜੀਦਾ। ਬੂਟ ਨਹੀਂ ਲਾਉਣੇ? ਦੇ ਲਾ ਡਰਾਮੇ ਕਿੰਨੇ ਕਰਦਾ ਆ। ਬੂਟ ਲਾ ਦੋ, ਉੱਪਰ ਆ ਜਾਓ ਫੇਰ। ਹੈਂ, ਆ ਜਾ ਬੂਟ ਲਾ ਕੇ।
ਬੂਟ ਲਾ ਕੇ ਆ ਜਾ। ਤੇਰੇ ਮੱਛਰ ਕਿੱਥੇ ਲੜਿਆ? ਮੱਛਰ ਕਿੱਥੇ ਲੜਿਆ? ਕਿੱਥੇ ਕਿੱਥੇ ਲੜਿਆ ਮੱਛਰ ਤੇਰੇ? ਕਿੱਥੇ ਲੜਿਆ ਆ? ਦਿਖਾ ਦੇ ਕਿੱਥੇ ਲੜਿਆ ਮੱਛਰ, ਦਿਖਾ ਦੇ। ਨਹੀਂ ਦਿਖਾਉਣਾ? ਨਹੀਂ ਦਿਖਾਉਣਾ। ਟੀਕਾ ਕਿੱਥੇ ਲੱਗਾ? ਟੀਕਾ, ਟੀਕਾ ਕਿੱਥੇ? ਟੀਕਾ ਕਿੱਥੇ ਲੱਗਾ? ਇੱਥੇ ਲੱਤ ਤੇ ਲੱਗਾ ਸੀ ਓਏ। ਹਾਂ, ਹੋਰ ਕਿੱਥੇ ਲੱਗਾ? ਹੋਰ ਕਿੱਥੇ ਲੱਗਾ? ਇੱਥੇ, ਇੱਥੇ। ਹੋਰ ਕਿੱਥੇ ਲੱਗਾ? ਇੱਥੇ। ਹਾਂ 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 ਹਾਂ। ਕਿੱਦਾਂ ਲੱਗਦਾ ਟੀਕਾ? ਸ਼ੂ। ਬਾਏ ਬਾਏ ਕਰ ਦੇ, ਬਾਏ ਬਾਏ। ਫਾਈ ਕਿਸ਼ੀ, ਫਾਈ ਕਿਸ਼ੀ। ਵਾਹਿਗੁਰੂ ਕਹਿ ਦੇ। ਕਿੱਥੇ ਆ ਵਾਹਿਗੁਰੂ? ਦੱਸ ਦੇ, ਦੱਸ ਦੇ ਕਿੱਥੇ ਆ ਵਾਹਿਗੁਰੂ? ਕਿੱਥੇ ਆ ਸਮਰ? ਕਿੱਥੇ? ਦੱਸ ਦੇ ਵਾਹਿਗੁਰੂ ਕਿੱਥੇ ਆ? ਵਾਹਿਗੁਰੂ ਦੱਸ ਦੇ ਕਿੱਥੇ ਆ ਫੇ। ਵਾਹਿਗੁਰੂ ਦੱਸ ਦੇ ਪਹਿਲਾਂ, ਦੱਸ ਫੇਰ ਮੈਂ ਚੱਕੂੰਗੀ। ਪਹਿਲਾਂ ਦੱਸ ਕਿੱਥੇ ਆ ਵਾਹਿਗੁਰੂ ਕਿੱਥੇ?
ਆਹ ਦੇ ਵਾਹਿਗੁਰੂ।
ਚਾ ਚਾ, ਆ ਜਾ, ਆ ਜਾ, ਆ ਜਾ। ਡਰਾਮੇ ਕਿੰਨੇ ਕਰ। ਓਏ ਮੰਮਾ ਜੀ ਆ।